ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਸਾਉਣ ਮਹੀਨੇ ਦੇ ਵਿੱਚ ਜਿਵੇਂ ਕਿ ਇਹ ਸ਼ੰਕਰ ਭਗਵਾਨ ਦੇ ਬਹੁਤ ਹੀ ਸੁੰਦਰ ਦਿਨ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਸ਼ੰਕਰ ਭਗਵਾਨ ਦੀ ਅਲੌਕਿਕ ਰੂਪ ਦੇ ਨਾਲ ਜਿਹੜੀ ਇਹ ਪੂਜਾ ਕੀਤੀ ਜਾਂਦੀ ਹੈ ਤੇ ਇਹ ਪੂਜਾ ਦਾ ਮਹੱਤਵ ਬਹੁਤ ਜ਼ਿਆਦਾ ਹੁੰਦਾ ਹੈ। ਇਹਨਾਂ ਦਿਨਾਂ ਦੇ ਵਿੱਚ ਪੂਜਾ ਕਰਨ ਦੇ ਨਾਲ ਬਹੁਤ ਜ਼ਿਆਦਾ ਫਲ ਜਿਹੜਾ ਆ ਉਹ ਮਿਲਦਾ ਆ, ਪਰ ਕਦੇ-ਕਦੇ ਇਹਨਾਂ ਦਿਨਾਂ ਦੇ ਵਿੱਚ ਚਮਤਕਾਰ ਹੋਣੇ ਵੀ ਸੁਭਾਗੇ ਨੇ। ਇਸੇ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਭਾਰਤ ਪਾਕਿਸਤਾਨ ਸਰਹੱਦ ਦੇ ਕਸਬਾ ਦੁਰਾਂਗਲਾ ਵਿੱਚ ਪ੍ਰਾਚੀਨ ਬਾਬਾ ਤੁਰੰਤਨਾਥ ਦੀ ਸਮਾਧੀ ਮੰਦਿਰ ਦੇ ਵਿੱਚ ਖੁਦਾਈ ਦੇ ਦੌਰਾਨ ਧਰਤੀ ਹੇਠੋਂ ਸ਼ਿਵਲਿੰਗ ਨਿਕਲ ਆਇਆ। ਸ਼ਿਵਲਿੰਗ ਪ੍ਰਗਟ ਹੋਣ ਦੀ ਸੂਚਨਾ ਮਿਲਦੇ ਹੀ ਲੋਕ ਇਕੱਠੇ ਹੋ ਮੰਦਿਰ ਦੇ ਵਿੱਚ ਦਰਸ਼ਨ ਕਰਨ ਦੇ ਲਈ ਪਹੁੰਚਣ ਲੱਗ ਪਏ। ਜਾਣਕਾਰੀ ਦਿੰਦੇ ਹੋਏ ਮੰਦਿਰ ਪੁਜਾਰੀ ਨੇ ਦੱਸਿਆ ਕਿ ਮੰਦਿਰ ਦੇ ਵਿੱਚ ਨਿਰਮਾਣ ਦੇ ਲਈ ਖੁਦਾਈ ਦਾ ਕੰਮ ਚੱਲ ਰਿਹਾ ਸੀ ਕਿ ਸਾਢੇ ਕੁ ਤਿੰਨ ਫੁੱਟ ਜਦੋਂ ਖੁਦਾਈ ਕੀਤੀ ਗਈ ਤਾਂ ਨੌਜਵਾਨ ਨੇ ਦੱਸਿਆ ਕਿ ਹੇਠਾਂ ਕੋਈ ਪੱਥਰਨੁਮਾ ਚੀਜ਼ ਹੈ, ਜਿਸ ਕੇ ਕਾਰਨ ਖੁਦਾਈ ਦੇ ਵਿੱਚ ਦਿੱਕਤ ਆ ਰਹੀ ਹੈ ਤੇ ਉਹਨਾਂ ਨੇ ਕਿਹਾ ਕਿ ਇਹਨੂੰ ਖੋਦਿਆ ਜਾਵੇ ਸਹੀ ਤਰੀਕੇ ਦੇ ਨਾਲ। ਜਦੋਂ ਦੇਖਿਆ ਤਾਂ ਹੇਠਾਂ ਸਾਕਸ਼ਾਤ ਸ਼ਿਵਲਿੰਗ ਦੇ ਦਰਸ਼ਨ ਹੋਏ। ਇਸ ਬਾਰੇ ਪਤਾ ਲੱਗਣ ਤੇ ਨਗਰ ਦੇ ਲੋਕ ਇਕੱਠਾ ਹੋਣ ਲੱਗ ਪਏ ਅਤੇ ਉਹਨਾਂ ਦੀ ਮਦਦ ਦੇ ਨਾਲ ਸ਼ਿਵਲਿੰਗ ਨੂੰ ਹੇਠਾਂ ਤੋਂ ਕੱਢ ਕੇ ਜਦੋਂ ਦੇਖਿਆ ਗਿਆ ਤਾਂ ਸਾਕਸ਼ਾਤ ਸ਼ਿਵ ਭੋਲੇ ਦੇ ਸ਼ਿਵਲਿੰਗ ਦੇ ਦਰਸ਼ਨ ਹੋ ਗਏ, ਜਿਸ ਦੇ ਉੱਪਰ ਨੇਤਰ ਦਾ ਆਕਾਰ ਅਤੇ ਜਨੇਊ ਦਾ ਆਕਾਰ ਦੇ ਤਸਵੀਰ ਬਣੀ ਹੋਈ ਨਜ਼ਰ ਆ ਰਹੀ ਹੈ। ਜਿਸ ਤੋਂ ਬਾਅਦ ਅਭਿਸ਼ੇਕ ਕਰਨ ਤੋਂ ਬਾਅਦ ਸ਼ਿਵਲਿੰਗ ਦੇ ਦਰਸ਼ਨ ਕਰਨ ਦੇ ਲਈ ਦੂਰ ਦਰਾਜ ਪਿੰਡਾਂ ਤੋਂ ਲੋਕ ਪਹੁੰਚਣ ਲੱਗ ਪਏ। ਉਹਨਾਂ ਦੱਸਿਆ ਕਿ ਇਸ ਮੰਦਿਰ ਦਾ ਇਤਿਹਾਸ ਬਹੁਤ ਪੁਰਾਣਾ ਹੈ। ਇਸੇ ਤਪ ਅਸਥਾਨ ਤੇ ਬਾਬਾ ਤੁਰੰਤਨਾਥ ਜੀ ਇਹ ਵੱਲੋਂ ਜਿੰਦਾ ਸਮਾਧੀ ਲਈ ਗਈ ਸੀ। ਉਹਨਾਂ ਨੇ ਪੰਦਰਾਂ ਦਿਨ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਮੈਂ ਇਸੇ ਸਥਾਨ ਤੇ ਜਿੰਦਾ ਸਮਾਧੀ ਲਵਾਂਗਾ ਅਤੇ ਜਦੋਂ ਇਹ ਪਿੱਪਲ ਦਾ ਟਹਿਣਾ ਟੁੱਟ ਜਾਵੇਗਾ, ਤੁਸੀਂ ਸਮਝ ਲੈਣਾ ਕਿ ਮੈਂ ਸਮਾਧੀ ਦੇ ਵਿੱਚ ਲੀਨ ਹੋ ਗਿਆ ਹਾਂ। ਸ਼ਿਵਲਿੰਗ ਦੇ ਦਰਸ਼ਨ ਹੋਣ ਤੋਂ ਬਾਅਦ ਸ਼ਿਵ ਭੋਲੇ ਦੇ ਭਗਤਾਂ ਦੇ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ ਤੇ ਬਹੁਤ ਹੀ ਜ਼ਿਆਦਾ ਅ, ਤਦਾਦ ਦੇ ਵਿੱਚ ਭਗਤ ਜਨ ਉੱਥੇ ਪਹੁੰਚ ਕੇ ਸ਼ੰਕਰ ਭਗਵਾਨ ਦੀ ਪੂਜਾ ਅਰਚਨਾ ਕਰਨ ਲੱਗ ਪਏ। ਤੁਹਾਨੂੰ ਦੱਸ ਦਈਏ ਕਿ ਇਹ ਦਿਨ ਜੋ ਸਾਵਣ ਮਹੀਨੇ ਦੇ ਚੱਲਦੇ ਪਏ ਨੇ, ਇਹਨਾਂ ਦਿਨਾਂ ਦੇ ਵਿੱਚ ਹੀ ਦੁਰਾਂਗਲਾ ਸ਼ਹਿਰ ਦੇ ਵਿੱਚ ਜਿਹੜਾ ਆ ਇਹ ਚਮਤਕਾਰ ਹੋਇਆ ਹੈ। ਇਸ ਚਮਤਕਾਰ ਨੂੰ ਦੇਖਣ ਦੇ ਲਈ ਬਹੁਤ ਬਹੁਤ ਦੂਰ ਤੋਂ ਲੋਕ ਦਰਸ਼ਨ ਕਰਨ ਦੇ ਲਈ ਪਹੁੰਚ ਰਹੇ ਹਨ। ਜੇਕਰ ਤੁਸੀਂ ਵੀ ਪਹੁੰਚਣਾ ਚਾਹੁੰਦੇ ਹੋ ਤੇ Turat Nath Samadhi ਮੰਦਿਰ ਦੇ ਵਿੱਚ ਜਾ ਕੇ ਤੁਸੀਂ ਵੀ ਸ਼ੰਕਰ ਭਗਵਾਨ ਜੀ ਦੇ ਇਸ ਅਲੌਕਿਕ ਨਜ਼ਾਰੇ ਦੇ ਦਰਸ਼ਨ ਕਰ ਸਕਦੇ ਹੋ।
ਸਮਾਂ ਲਗਭਗ ਜੀ ਸਾਢੇ ਕੁ ਅੱਠ ਵਜੇ ਦਾ ਟਾਈਮ ਹੈ ਜੀ। मैं खुदाई कर रहा था तो मैं बाबा को बोला, मैं मैं बाबा जी यहाँ से पत्थर निकला। बाबा जी बोलते हैं कुछ साफ करो, खोदो तो बाहर निकालो। हमने बाहर निकाल दिया। फिर मैं बाबा जी को बोला, मैं बाबा जी ये इसमें कर दें सेट। बाबा जी बोलते नहीं, इसको ढक दो। फिर दूसरी साइड खुदाई की शुरू कर दी। हर हर महादेव।
ਬਹੁਤ ਖੁਸ਼ੀ ਹੈ ਮਨ 'ਚ ਵੀ ਬਾਬਾ ਜੀ ਸਾਡੇ ਬਹੁਤ ਚੰਗੇ ਨੇ, ਇਹਨਾਂ ਦੀ ਭੋਲੇ ਸ਼ੰਕਰ ਦੀ ਕਿਰਪਾ ਹੈ।
ਖੁਸ਼ੀ ਹੋਈ ਹੈ ਕਿ ਸਾਡੇ ਦਰਾਂਗਲੀ ਸ਼ਹਿਰ ਦੇ ਵਿੱਚ ਸ਼ਿਵਲਿੰਗ ਦੀ ਸਥਾਪਨਾ ਹੋਈ ਹੈ, ਸ਼ਿਵਲਿੰਗ ਪ੍ਰਗਟ ਹੋਇਆ ਆ। ਸਾਨੂੰ ਸਾਰਿਆਂ ਨੂੰ ਜਾਣ ਕੇ ਬਹੁਤ ਹੀ ਖੁਸ਼ੀ ਹੋਈ ਹੈ, ਸਾਰਿਆਂ ਨੂੰ ਹੀ। ਤੇ ਇਸ ਕਰਕੇ ਅਸੀਂ ਮਤਲਬ ਇਸ ਖੁਸ਼ੀ ਨੂੰ ਸਾਰਿਆਂ ਦੇ ਵਿੱਚ ਪ੍ਰਗਟ ਕਰਨਾ ਚਾਹੁੰਦੇ ਹਾਂ। ਤੇ ਬੋਲੋ ਹਰ ਹਰ ਮਹਾਦੇਵ ਕੀ ਜੈ।
ਜੈ ਭੋਲੇਨਾਥ, ਹਰ ਹਰ ਮਹਾਦੇਵ। ਮਹਾਦੇਵ ਦੀ ਬਹੁਤ ਕਿਰਪਾ ਹੈ ਕਿ ਜੋ ਉਹਨਾਂ ਨੇ ਇਸ ਨਗਰ ਵਿੱਚ ਪ੍ਰਗਟ ਹੋ ਕੇ ਸਾਰੇ ਨਗਰ ਨੂੰ ਨਿਹਾਲ ਨਿਹਾਲ ਕੀਤਾ, ਆਪਣੇ ਦਰਸ਼ਨ ਦਿੱਤੇ ਨੇ। ਔਰ ਇਹ ਮੰਦਿਰ ਤੋਂ ਪਹਿਲਾਂ ਹੀ ਪੁਜਾਰੀ ਜੀ ਨੇ, ਕਿਉਂਕਿ ਪੁਜਾਰੀ ਜੀ ਵੀ ਬਹੁਤ ਮਹਾਦੇਵ ਦੇ ਭਗਤ ਨੇ ਔਰ ਬਹੁਤ ਰਿੱਧੀਆਂ ਸਿੱਧੀਆਂ ਵਾਲੇ ਨੇ, ਇਹਨਾਂ ਨੇ ਪਹਿਲਾਂ ਹੀ ਬ- ਭਵਿੱਖਬਾਣੀ ਕੀਤੀ ਸੀ ਕਿ ਇੱਥੇ ਭੋਲੇ ਸ਼ੰਕਰ ਦਾ ਮੰਦਿਰ ਬਣਵਾਵਾਂਗੇ ਤੇ ਇਹ ਜਿਹੜੀ ਭਵਿੱਖਬਾਣੀ ਹੈ ਅਹ ਸਪਸ਼ਟ ਜਿਹੜੀ ਹੈ ਸੱਚ ਹੋ ਗਈ ਆ। ਭੋਲੇਨਾਥ ਜੀ ਨੇ ਸਵੈਮ ਅਹ, ਆਪਣਾ ਦਰਸ਼ਨ ਦੇ ਕੇ ਤੇ ਇੱਥੇ ਆਪਣਾ ਸ਼ਿਵਲਿੰਗ ਦੇ ਰੂਪ ਵਿੱਚ ਵਿੱਚ ਨੇਤਰ ਬਣੇ ਹੋਏ ਨੇ, ਜਨੇਊ ਬਣਿਆ ਹੈ, ਜਿਸ ਵਿੱਚ ਉਹਨਾਂ ਨੇ ਦਰਸ਼ਨ ਦੇ ਕੇ ਪੂਰੇ ਨਗਰ ਨੂੰ ਬਹੁਤ ਖੁਸ਼ ਹੈ ਅਤੇ ਆਉਣ ਵਾਲੇ ਸਮੇਂ 'ਚ ਇੱਥੇ ਵਧੀਆ ਤੇ ਬਹੁਤ ਹੀ ਸੁੰਦਰ ਮਹਾਦੇਵ ਜੀ ਦਾ ਮੰਦਿਰ ਬਣਾਇਆ ਜਾਏਗਾ। ਹਰ ਹਰ ਮਹਾਦੇਵ।
हाँ जी, हाँ जी, ऐसा है पुत, हमने टल लगाना था, पच्चीस किलो का टल मंगा रखा है। तो पच्चीस किलो टन किलो के लिए जो है हमने सवा क्विंटल का पाइप तैयार करवाया। तो सवा क्विंटल का पाइप तैयार करवा करके तो वो लगवाना था। तो हमने बोला भाई साढ़े चार साढ़े पांच फुट इसको खोदना है, ठीक है। तो हमने प्रधान को बुलाया, तो प्रधान जिस समय आए हैं तो उठते रहे, तो एकदम ही जो है उससे जो है कई बजी कई बजी तो बोलता है गुरुजी ये तो कोई पत्थर निकला है। मैं बोला पुत्र कोई बात नहीं, मेरे मैं देखता हूँ क्या निकला है। फिर उस पे हमने जल पाया, जल पाया तो एकदम साफ दिखाई दिया। मैंने बोला पुत्र ये तो शिवलिंग है, शिवम शंभू है, ठीक है जी। मैं बोला ये तो शिवम शंभू निकल गए हैं। तो फिर तीन चार बंदों ने मिलकर निकाला। तो जब हमें भी पता लगा कि महादेव प्रकट हो गए शिवम शंभू और नगर के भले के लिए, क्या जो भी सेवा करेगा, जो अपनी मन्नत करेगा, मांगेगा जो भी है, क्योंकि ये शिवम शंभू है, ठीक है जी। एक तो हम स्थापना करवाते हैं, स्थापना करवाने वाले में इस शंभू में फर्क है। एक तो सोमवार का दिन है और सोमवार के दिन सावन के महीने में खुद शिवम प्रकट हुए हैं। तो जो भी जिसकी मन्नत है, जो भी कोई मांग सकता है, तो उसकी सारी मन्नतें पूर्ण होंगी।
ਇਹ